ਇਹ ਸਾਡੇ ਸਮਾਜ ਦੇ ਵਿੱਚ ਧੀਆਂ ਨੂੰ ਦੁਤਕਾਰ ਕੀਤਾ ਜਾਂਦਾ, ਪਰ ਮੈਂ ਅੱਜ ਦੇ ਯੁੱਗ ਦੇ ਮੁਤਾਬਕ ਇਹ ਕਹਿਣਾ ਚਾਹੁੰਦਾ ਵੀ ਜਿਹੜੀਆਂ ਧੀਆਂ ਸਾਡੇ ਸਮਾਜ ਦੇ ਵਿੱਚ ਬਹੁਤ ਵੱਡਾ ਅਹਿਮ ਰੋਲ ਨਿਭਾ ਰਹੀਆਂ। ਮੈਂ ਆਪਣੇ ਪਰਿਵਾਰ ਦੇ ਵਿੱਚ ਬੜੀ ਖੁਸ਼ੀ ਮਨਾਈ ਆ ਜਦੋਂ ਸਾਡੇ ਧੀ ਪੋਤੀ ਪੈਦਾ ਹੋਈ ਆ।
ਘਰ ਲੜਕਾ ਪੈਦਾ ਹੁੰਦਾ ਤੇ ਅੱਜ ਨਾਲੋਂ ਜ਼ਿਆਦਾ ਖੁਸ਼ੀ ਮਨਾਉਂਦੇ ਜਾਂ ਘੱਟ ਮਨਾਉਂਦੇ, ਕੀ ਕੀ?
ਨਾ, ਅਸੀਂ ਤਾਂ ਲੜਕੀ ਦੀ ਕੋਈ ਖੁਸ਼ੀ ਮਨਾਉਂਦੇ।
ਕਿਤੇ ਕਿਤੇ ਐਂ ਤਾਂ ਨਹੀਂ ਮਨ 'ਚ ਹੋਇਆ ਵੀ ਸਾਡੇ ਘਰੇ ਲੜਕੀ ਨੇ ਜਨਮ ਲੈ ਲਿਆ ਜਾਂ ਲੜਕਾ ਜੰਮਦਾ ਤਾਂ ਵਧੀਆ ਹੁੰਦਾ ਹੈ?
ਨਾ, ਇਸ ਤਰ੍ਹਾਂ ਦੀ ਅਸੀਂ ਕੋਈ ਗੱਲ ਸੋਚੀ ਨਹੀਂ ਕਦੇ ਮਨ 'ਚ।
ਜਿਹੜੀ ਕੁੜੀ ਹੈ, ਉਹ ਦੋ ਪਰਿਵਾਰਾਂ ਨੂੰ ਜੋੜਦੀ ਹੈ, ਉਹੀ ਦੋ ਪਰਿਵਾਰ ਅੱਗੇ ਲੈ ਕੇ ਜਾਂਦੀ ਹੈ ਤੇ ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੈ, ਸਾਨੂੰ ਮੁੰਡੇ ਨਾਲੋਂ ਵੀ ਜ਼ਿਆਦਾ ਖੁਸ਼ੀ ਹੈ।
ਸਾਨੂੰ ਇਹੋ ਜਿਹਾ ਪਰਿਵਾਰ ਚੰਗਾ ਮਿਲਣਾ, ਉਹ ਵੀ ਇੱਕ ਭਾਗਾਂ ਵਾਲੀ ਗੱਲ ਹੈ, ਜਿਹੜੇ ਕਿ ਇੱਕ ਧੀ ਦਾ ਮਤਲਬ ਲੋਹੜੀ ਮਨਾ ਰਹੇ ਆ।
ਕੁੜੀਆਂ ਨੂੰ ਚੰਗਾ ਸਮਝਣ ਵਾਲਾ ਪਰਿਵਾਰ, ਸਾਨੂੰ ਬਹੁਤ ਖੁਸ਼ੀ ਹੋਈ ਜੀ। ਬਹੁਤ ਖੁਸ਼ੀ ਹੋਈ ਇੱਥੇ ਆ ਕੇ, ਬਹੁਤ ਖੁਸ਼ੀ ਹੋਈ ਸਾਨੂੰ ਲੋਹੜੀ ਮਨਾ ਕੇ।
MALWA MH TV ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਜਗਰੂਪ ਸਿੰਘ ਮਠਾੜੂ। ਕੋਈ ਜਦੋਂ ਆਪਾਂ ਪੁਰਾਣੇ ਸਮੇਂ ਦੇਖਦੇ, ਕੋਈ ਸਮਾਂ ਹੁੰਦਾ ਸੀ ਜਦੋਂ ਸਾਡੇ ਪੰਜਾਬ ਦੇ ਵਿੱਚ ਜਦੋਂ ਕੋਈ ਧੀ ਜੰਮਦੀ ਸੀ ਤਾਂ ਉਸ ਘਰ ਦੇ ਵਿੱਚ ਲਗਭਗ ਸ਼ੋਕ ਪੈ ਜਾਂਦਾ ਸੀ, ਕਿਉਂਕਿ ਉਸ ਘਰ ਦੇ ਵਿੱਚ ਜਿਹੜੀਆਂ ਸਾਡੀਆਂ ਪੁਰਾਣੀਆਂ ਸੱਸਾਂ ਸੀ, ਜਦੋਂ ਕੋਈ ਨੂੰਹ ਆਪਣੇ ਘਰ ਧੀ ਜੰਮਦੀ ਸੀ ਤਾਂ ਉਦੋਂ ਇਹ ਕਿਹਾ ਜਾਂਦਾ ਸੀ ਕਿ ਸਾਡੇ ਘਰ ਪੱਥਰ ਜੰਮ ਪਿਆ। ਸੋ ਸਮਾਂ ਜਿਸ ਤਰ੍ਹਾਂ ਕਰਵਟ ਲੈਂਦਾ ਹੈ, ਸਮੇਂ ਬਦਲਦੇ ਸਮੇਂ ਦੇ ਨਾਲ ਕੋਈ ਉਹ ਵੀ ਸਮਾਂ ਸੀ ਜਦੋਂ ਅਸੀਂ ਜਿਹੜੀਆਂ ਆਪਣੀਆਂ ਧੀਆਂ ਨੂੰ ਕੁੱਖ ਦੇ ਵਿੱਚ ਹੀ ਮਾਰ ਦਿੰਦੇ ਸੀ, ਪੈਦਾ ਨਹੀਂ ਹੋਣ ਦਿੰਦੇ ਸੀ। ਸੋ ਸਮਾਂ ਬਦਲਿਆ, ਅੱਜ ਧੀ ਦਾ ਜਿਹੜਾ ਸ਼ਬਦ ਦਾ ਮਾਣ ਸਤਿਕਾਰ ਹੈ, ਉਹ ਸਮਾਜ ਦੇ ਵਿੱਚ ਪੁੱਤਾਂ ਦੇ ਨਾਲੋਂ ਕਿਤੇ ਵਧੇਰੇ ਹੋ ਰਿਹਾ ਹੈ। ਸੋ ਉਸੇ ਤਰ੍ਹਾਂ ਦੇ ਹੀ ਇੱਕ ਨਿਵੇਕਲਾ ਸਮਾਗਮ ਮੋਗਾ ਜ਼ਿਲ੍ਹੇ ਦੇ ਪਿੰਡ ਮੌੜ ਨੌਬਾਦ ਦੇ ਵਿੱਚ ਅੱਜ ਸਾਬਕਾ ਸੈਨਿਕ ਹਰਜੀਤ ਸਿੰਘ ਫੌਜੀ ਦੇ ਘਰ ਮਨਾਇਆ ਜਾ ਰਿਹਾ ਹੈ। ਕਿਸ ਤਰ੍ਹਾਂ ਦਾ ਸਮਾਗਮ ਹੈ, ਕੀ ਅੱਜ ਦਾ ਖੁਸ਼ੀ ਦਾ ਦਿਨ ਹੈ, ਅੱਜ ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਅੱਜ ਉਹਨਾਂ ਦੀ ਪੋਤੀ ਦਾ ਜਿਹੜਾ ਹੈਗਾ ਲੋਹੜੀ ਸਮਾਗਮ ਮਨਾਇਆ ਜਾ ਰਿਹਾ। ਸੋ ਅੱਗੇ ਜਿਹੜੀਆਂ ਆਪਾਂ ਲੋਹੜੀਆਂ ਅਕਸਰ ਮੁੰਡਿਆਂ ਦੀਆਂ ਮਨਾਈਆਂ ਜਾਂਦੀਆਂ ਸੀਗੀਆਂ। ਸੋ ਗੱਲਬਾਤ ਕਰਦੇ ਹਾਂ ਹਰਜੀਤ ਸਿੰਘ ਫੌਜੀ ਦੇ ਨਾਲ ਕਿ ਅੱਜ ਦੇ ਸਮਾਗਮ ਦੇ ਸੰਬੰਧੀ ਉਹ ਕਿਸ ਤਰ੍ਹਾਂ ਦੇ ਵਿਚਾਰ ਲੋਕਾਂ ਦੇ ਨਾਲ ਸਾਂਝੇ ਕਰਨਗੇ ਤੇ ਅੱਜ ਦੀ ਇਸ ਲੋਹੜੀ ਦੇ ਮੌਕੇ ਤੇ ਕੀ ਕਹਿਣਗੇ। ਜਿਸ ਤਰ੍ਹਾਂ ਅੱਜ ਦੇ ਇਸ ਸਮਾਗਮ ਦੇ ਵਿੱਚ ਰਿਸ਼ਤੇਦਾਰ ਨੇ ਆਏ ਹੋਏ ਨੇ ਤੇ ਉਹਨਾਂ ਦੇ ਦੋਸਤ ਮਿੱਤਰ ਵੱਡੀ ਗਿਣਤੀ ਦੇ ਵਿੱਚ ਅੱਜ ਇਸ ਖੁਸ਼ੀ ਦੇ ਸਮਾਗਮ ਦੇ ਵਿੱਚ ਇਕੱਠੇ ਹੋਏ ਨੇ। ਗੱਲਬਾਤ ਕਰਕੇ ਹਰਜੀਤ ਸਿੰਘ ਫੌਜੀ ਤੋਂ ਜਾਣਦੇ ਹਾਂ ਕਿ ਅੱਜ ਦੇ ਸਮਾਗਮ ਸੰਬੰਧੀ ਉਹ ਆਮ ਪਬਲਿਕ ਨੂੰ ਵੈਸੇ ਤਾਂ ਜਿਹੜਾ ਅੱਜ ਦਾ ਸਮਾਂ ਉਹ ਬਦਲ ਚੁੱਕਾ ਹੈ, ਪਰ ਫਿਰ ਵੀ ਕਿਤੇ ਨਾ ਕਿਤੇ ਅੱਜ ਵੀ ਜਿਹੜੇ ਕੁਛ ਜਿਹੜਾ ਪਛੜਿਆ ਸਮਾਜ ਹੈ, ਜਿਹਨੂੰ ਆਪਾਂ ਕਹਿ ਸਕਦੇ ਹਾਂ, ਜਿੱਥੇ ਧੀ ਦੇ ਜੰਮਣ ਨੂੰ ਬੁਰਾ ਮਨਾਇਆ ਜਾਂਦਾ ਹੈ। ਸੋ ਕਿਸ ਤਰ੍ਹਾਂ ਦੇ ਵਿਚਾਰ ਸਾਂਝੇ ਕਰਨਗੇ ਹਰਜੀਤ ਸਿੰਘ ਫੌਜੀ? ਸਭ ਤੋਂ ਪਹਿਲਾਂ ਉਹਨਾਂ ਨੂੰ ਜੀ ਆਇਆਂ ਕਹਿ ਲੈਂਦੇ ਹਾਂ ਜੀ। ਫੌਜੀ ਸਾਹਿਬ, ਪਹਿਲਾਂ ਜੀ।
ਮੈਂ ਆਪਣੇ ਵੱਲੋਂ ਇਹ ਬੇਨਤੀ ਕਰਦਾ ਸਾਰੇ ਸਮਾਜ ਨੂੰ, ਕਿਉਂਕਿ ਸਾਡੇ ਸਮਾਜ ਦੇ ਵਿੱਚ ਧੀਆਂ ਨੂੰ ਦੁਤਕਾਰ ਕੀਤਾ ਜਾਂਦਾ, ਕਿਉਂਕਿ ਹਰੇਕ ਇਨਸਾਨ ਇਹ ਸੋਚਦਾ ਵੀ ਸਾਡੇ ਜਿਹੜੇ ਜੇ ਲੜਕਾ ਹੁੰਦਾ ਤੇ ਉਹੀ ਸਾਡੀ ਨੀਂਹ ਹੁੰਦੀ ਆ। ਪਰ ਮੈਂ ਅੱਜ ਦੇ ਯੁੱਗ ਦੇ ਮੁਤਾਬਕ ਇਹ ਕਹਿਣਾ ਚਾਹੁੰਦਾ ਵੀ ਜਿਹੜੀਆਂ ਧੀਆਂ ਸਾਡੇ ਸਮਾਜ ਦੇ ਵਿੱਚ ਬਹੁਤ ਵੱਡਾ ਅਹਿਮ ਰੋਲ ਨਿਭਾ ਰਹੀਆਂ, ਕਿਉਂਕਿ ਸਾਡੇ ਗੁਰੂਆਂ ਨੇ ਵੀ ਇਹ ਗੱਲ ਕਹਿਤੀ ਆ, ਗੁਰੂ ਨਾਨਕ ਦੇਵ ਨੇ, "ਸੋ ਕਉ ਮੰਦਾ ਆਖੀਐ ਜਿਤ ਜੰਮੈ ਰਾਜਾਨ।" ਅਸੀਂ ਵੀ ਅੱਜ ਉਸ ਰਹੁ ਰੀਤੀ ਨੂੰ ਅੱਗੇ ਤੋਰਨ ਦੇ ਥਾਂ ਦੇ ਉੱਤੇ ਮੈਂ ਆਪਣੇ ਪਰਿਵਾਰ ਦੇ ਵਿੱਚ ਬੜੀ ਖੁਸ਼ੀ ਮਨਾਈ ਆ ਜਦੋਂ ਸਾਡੇ ਧੀ ਪੋਤੀ ਪੈਦਾ ਹੋਈ ਆ, ਕਿਉਂਕਿ ਅੱਜ ਯੁੱਗ ਜਿਹੜਾ ਸਾਡਾ, ਕਿਉਂਕਿ ਸਾਡੇ ਸਮਾਜ ਨੂੰ ਅੱਜ ਕਿਉਂ ਲੋੜ ਪਈ ਆ? ਕਿਉਂਕਿ ਸਾਡੇ ਸਮਾਜ ਵਿੱਚ ਅੱਜ ਔਰਤ ਹੀ ਔਰਤ ਦੀ ਦੁਸ਼ਮਣ ਆ। ਅੱਜ ਜੇਕਰ ਅਸੀਂ ਸਮਾਜ ਨੂੰ ਅੱਗੇ ਤੋਰਨਾ, ਸਾਨੂੰ ਧਰਤੀ ਨੂੰ ਤੇ ਮਾਤਾ ਨੂੰ ਬਚਾਉਣਾ ਪਊ। ਜੇਕਰ ਮਾਤਾ ਦੀ ਕੁੱਖ ਸਲਾਮਤ ਆ, ਧਰਤੀ ਤੇ ਰੁੱਖ ਸਲਾਮਤ ਆ, ਤੇ ਅਸੀਂ ਸਮਾਜ ਦੇ ਵਿੱਚ ਅੱਗੇ ਵਧ ਸਕਦੇ ਹਾਂ, ਕਿਉਂਕਿ ਸਾਡੇ ਗੁਰੂਆਂ ਨੇ ਦੱਸਿਆ ਹੋਇਆ ਹੈ। ਜੇਕਰ ਅਸੀਂ ਇਸ ਚੀਜ਼ ਨੂੰ ਬਿਲਕੁਲ ਇਸ ਪਾਸੇ ਅਸੀਂ ਨਕਾਰਦੇ ਹਾਂ, ਤੇ ਫਿਰ ਸਾਡੀ ਹਾਲਤ ਕੀ ਆ? ਹਾਲਤਾਂ ਦਾ ਸਾਡਾ ਸਮਾਜ ਵੀ ਜਾਣਦਾ, ਕਿਉਂਕਿ ਗਊਆਂ ਦੀ ਪੂਜਾ ਕੀਤੀ ਜਾਂਦੀ ਸੀ, ਅੱਜ ਗਊਸ਼ਾਲਾ ਬਣ ਗਈਆਂ। ਬਜ਼ੁਰਗਾਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਸੀ ਤੇ ਅੱਜ ਬਿਰਧ ਆਸ਼ਰਮ ਬਣ ਗਏ। ਕਿਉਂ ਬਣੇ ਆ? ਕਿਉਂਕਿ ਅਸੀਂ ਧੀਆਂ ਨੂੰ ਪਿੱਛੇ ਰੱਖਿਆ। ਧੀਆਂ ਸਾਡੇ ਸਮਾਜ ਦਾ ਅਹਿਮ ਰੋਲ ਆ, ਅਹਿਮ ਹਿੱਸਾ। ਮੈਂ ਸਾਡੇ ਸਮਾਜ ਨੂੰ ਇਹ ਕਹਿਣਾ ਚਾਹੁੰਦਾ ਵੀ ਤੁਸੀਂ ਧੀਆਂ ਵਾਲੇ ਪਾਸੇ ਨਾ ਹਟੋ, ਨਹੀਂ ਤਾਂ ਜੋ ਅੱਜ ਸਮਾਂ ਚੱਲ ਰਿਹਾ, ਕਿਉਂਕਿ ਅੱਜ ਇਹ ਮੰਨ ਕੇ ਚਲੋ ਕੋਈ ਬੰਦਾ ਕਿਸ ਤਰ੍ਹਾਂ ਵੀ ਗੱਲ ਕਹਿ ਰਿਹਾ, ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਅੱਜ ਜਿਹੜਾ ਛੋਟਾ ਕਿਸਾਨ ਆ, ਛੋਟਾ ਗਰੀਬ ਆ, ਉਹਨਾਂ ਨੂੰ ਬੱਚੀਆਂ ਨਹੀਂ ਮਿਲ ਰਹੀਆਂ, ਕਿਉਂਕਿ ਸਾਡਾ ਅਨੁਪਾਤ ਲੜਕੀਆਂ ਦਾ ਪੰਜਾਬ ਦੇ ਵਿੱਚ ਇੰਨਾ ਗਿਰ ਚੁੱਕਿਆ ਕਿ ਸਾਡਾ ਇਸ ਸਮੇਂ ਨੂੰ ਜੇ ਅਸੀਂ ਸੰਭਾਲ ਲਾਂਗੇ ਤੇ ਅੱਜ ਚੰਗਾ, ਕਿਉਂਕਿ ਸਾਨੂੰ ਲੋਕਾਂ ਨੂੰ, ਸਾਡਾ ਸਿਹਤ ਮਹਿਕਮਾ ਇਸ ਪਾਸੇ ਜਾਗਰੂਕ ਹੋਵੇ, ਸਾਡੀਆਂ ਸਰਕਾਰਾਂ ਜਾਗਰੂਕ ਕਰਨ ਲੋਕਾਂ ਨੂੰ, ਜਿਸ ਤਰ੍ਹਾਂ ਵੀ ਕੋਈ ਕੈਂਪ ਲੱਗਦੇ ਆ ਜਾਂ ਕਿਸੇ ਤਰੀਕੇ ਦੇ ਨਾਲ ਸਾਡੀਆਂ ਬੀਬੀਆਂ ਭੈਣਾਂ ਨੂੰ ਸਮਝਾਇਆ ਜਾਵੇ ਵੀ ਸਾਨੂੰ ਅੱਜ ਇਸ ਸਮਾਜ ਨੂੰ ਬਚਾਉਣ ਦੀ ਖਾਤਰ ਧੀਆਂ ਦੀ ਲੋੜ ਆ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਸਾਰੇ ਪਰਿਵਾਰਾਂ ਦੇ ਵਿੱਚ ਧੀਆਂ ਬਹੁਤ ਜ਼ਰੂਰੀ ਆ। ਤੁਸੀਂ ਇਸ ਤਰ੍ਹਾਂ ਦਾ ਉਪਰਾਲਾ ਕਰੋ ਕਿ ਸਾਡੇ ਪਰਿਵਾਰ ਦੇ ਵਿੱਚ ਧੀ ਆਵੇ, ਕਿਉਂਕਿ ਜਿਸ ਪਰਿਵਾਰ ਦੇ ਵਿੱਚ ਵੀ ਪਹਿਲਾ ਲੜਕਾ ਪੈਦਾ ਹੋ ਜਾਂਦਾ, ਮੈਂ ਇਹ ਗੱਲ ਕਹਿਣ ਤੋਂ ਗੁਰੇਜ਼ ਨਹੀਂ ਕਰੂੰਗਾ ਕਿ ਅਗਲੇ ਬੱਚੇ ਦੀ ਉਹ ਉਮੀਦ ਨਹੀਂ ਰੱਖਦੇ। ਜੇਕਰ ਲੜਕੀ ਹੋਊਗੀ ਤੇ ਅਸੀਂ ਅਗਲੇ ਬੱਚੇ ਦੀ ਉਮੀਦ ਰੱਖਾਂਗੇ, ਸਾਡਾ ਸਮਾਜ ਅੱਗੇ ਵਧੂਗਾ। ਮੈਂ ਇਹੀ ਬੇਨਤੀ ਕਰਨਾ ਚਾਹੁੰਦਾ ਸਾਰੇ ਸਮਾਜ ਨੂੰ ਤੇ ਤੁਹਾਡੇ ਮੀਡੀਆ ਦੇ ਥਰੂ ਬੇਨਤੀ ਕਰਕੇ ਕਿ ਸਾਨੂੰ ਧੀਆਂ ਵਾਲੇ ਪਾਸੇ ਧਿਆਨ ਦੇਣਾ ਚਾਹੀਦਾ। ਮੈਂ ਧੰਨਵਾਦ ਕਰਦਾ ਮੀਡੀਆ ਦਾ।
ਫੌਜੀ ਸਾਹਿਬ, ਜਿਵੇਂ ਤੁਸੀਂ ਆਪਣੇ ਵਿਚਾਰ ਰੱਖੇ ਹੈ, ਅਕਸਰ ਜਿਹੜੇ ਪਹਿਲਾਂ ਆਪਾਂ ਦੇਖਦੇ, ਸ਼ਾਇਦ ਮੈਨੂੰ ਇਹ ਲੱਗਦੀ ਹੈ ਗੱਲ ਵੀ ਜਿਹੜੀ ਔਰਤ ਹੀ ਔਰਤ ਦਾ ਤੁਸੀਂ ਸ਼ਬਦ ਬੋਲੇ ਕਿ ਔਰਤ ਹੀ ਦੁਸ਼ਮਣ ਬਣਦੀ ਹੈ। ਮੈਨੂੰ ਇਹ ਲੱਗਦਾ ਹੈ ਵੀ ਜਿੱਥੇ ਜਿਹੜੀ ਹੈਗੀ ਹੈ ਔਰ ਲੜਕੀ ਦੇ ਜੰਮਣ ਤੇ ਸ਼ਾਇਦ ਪਹਿਲਾਂ ਵੀ ਬੰਦਾ ਘੱਟ ਵਿਰੋਧ ਕਰਦਾ ਸੀ ਤੇ ਉੱਥੇ ਔਰਤ ਜ਼ਿਆਦਾ ਵਿਰੋਧ ਕਰਦੀ ਸੀ, ਕਿਉਂਕਿ ਜਿਹੜੀ ਸੱਸ ਹੁੰਦੀ ਸੀ, ਸੱਸ ਹਮੇਸ਼ਾ ਨੂੰਹ ਨੂੰ ਤਾਅਨੇ ਮਾਰਦੀ ਸੀ ਕਿ ਤੂੰ ਸਾਡੇ ਘਰ ਜਿਹੜਾ ਪੱਥਰ ਜੰਮਤਾ ਹੈ ਜਾਂ ਇਸ ਤਰ੍ਹਾਂ ਦੀਆਂ ਕੁਝ ਹੋਰ ਵੀ ਜਿਹੜੀਆਂ ਗੱਲਾਂ ਕਰਦੀ ਸੀ। ਤਾਂ ਮੈਂ ਜਿਹੜੀ ਹੈਗੀ ਹੈ ਅੱਜ ਦੀ ਜਿਹੜੀ ਇਸ ਪ੍ਰੋਗਰਾਮ ਦੇ ਵਿੱਚ ਜਿਹੜੀ ਅੱਜ ਸੱਸ ਦਾ ਰੋਲ ਨਿਭਾ ਰਹੀ ਹੈ ਸਾਡੇ ਸਤਿਕਾਰਯੋਗ ਅੱਜ ਦੀ ਸੱਸ, ਅੱਜ ਦੀ ਸੱਸ ਤੋਂ ਮੈਂ ਜ਼ਰੂਰ ਪੁੱਛਣਾ ਚਾਹੂੰਗਾ ਕਿ ਉਹਨਾਂ ਦੇ ਘਰ ਜਿਹੜੀ ਹੈਗੀ ਹੈ ਬੱਚੀ ਨੇ ਜਨਮ ਲਿਆ ਹੈ। ਅੱਜ ਦੀ ਸੱਸ ਕੀ ਸੋਚਦੀ, ਅੱਜ ਦੀ ਸੱਸ ਕੀ ਸੋਚਦੀ ਹੈ, ਉਹਨਾਂ ਦੇ ਘਰ ਬੱਚੀ ਨੇ ਜਨਮ ਲਿਆ, ਕੀ ਕਹੋਗੇ ਜੀ? ਜੇ ਮੰਨ ਲਓ ਆਪਣੇ ਘਰ ਲੜਕਾ ਪੈਦਾ ਹੁੰਦਾ ਤੇ ਅੱਜ ਨਾਲੋਂ ਜ਼ਿਆਦਾ ਖੁਸ਼ੀ ਮਨਾਉਂਦੇ ਜਾਂ ਘੱਟ ਮਨਾਉਂਦੇ, ਕੀ?
ਨਾ, ਅਸੀਂ ਤਾਂ ਲੜਕੀ ਦੀ ਕੋਈ ਖੁਸ਼ੀ ਮਨਾਉਂਦੇ। ਹਾਂ, ਲੜਕੇ ਨਾਲੋਂ ਜ਼ਿਆਦਾ ਅਸੀਂ ਲੜਕੀ ਦੀ ਖੁਸ਼ੀ ਮਨਾਉਂਦੇ।
ਕਿਤੇ ਕਿਤੇ ਐਂ ਤਾਂ ਨਹੀਂ ਮਨ 'ਚ ਹੋਇਆ ਵੀ ਸਾਡੇ ਘਰੇ ਲੜਕੀ ਨੇ ਜਨਮ ਲੈ ਲਿਆ ਜਾਂ ਲੜਕਾ ਜੰਮਦਾ ਤਾਂ ਵਧੀਆ ਹੁੰਦਾ ਹੈ?
ਨਾ, ਨਾ, ਇਸ ਤਰ੍ਹਾਂ ਦੀ ਅਸੀਂ ਕੋਈ ਗੱਲ ਸੋਚੀ ਨਹੀਂ ਕਦੇ ਮਨ 'ਚ। ਹਾਂ, ਸਾਨੂੰ ਬਹੁਤ ਖੁਸ਼ੀ ਹੈ ਵੀ ਸਾਡੇ ਬੇਟੇ ਦੇ ਬੇਟੀ ਹੋ ਗਈ।
ਸੋ ਚਲੋ, ਇਹ ਅੱਜ ਦਾ ਜਿਹੜਾ ਸਮਾਂ ਹੈ ਬਦਲਿਆ ਹੈ, ਸਮੇਂ ਬਦਲਣ ਦੇ ਨਾਲ ਜਿਹੜੇ ਅਕਸਰ ਵਿਚਾਰਾਂ ਦਾ ਬਦਲਾਅ ਵੀ ਜ਼ਰੂਰ ਆਉਂਦਾ ਹੈ। ਸੋ ਸਾਡੇ ਦੂਜੇ ਪਰਿਵਾਰ ਚੋਂ ਉਧਰੋਂ ਜਿਹੜੀ ਸਾਈਡ ਚੋਂ ਸਾਡੇ ਘਰ ਲੜਕੀ ਆਈ ਸੀ, ਉਧਰੋਂ ਵੀ ਸਾਡੇ ਰਿਸ਼ਤੇਦਾਰ ਆਏ ਹੋਏ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਦਾ ਖੁਸ਼ੀ ਦਾ ਮਾਹੌਲ ਜਿਹੜਾ ਬਣਿਆ ਹੋਇਆ ਹੈ। ਦੋਸਤ ਮਿੱਤਰ ਜਿਹੜੇ ਅੱਜ ਵਿਆਹ ਵਾਂਗ ਇਕੱਠੇ ਹੋਏ ਨੇ, ਕੀ ਕਹਿਣਗੇ? ਸਭ ਤੋਂ ਪਹਿਲਾਂ ਆਪਾਂ ਉਸੇ ਲੜੀ ਨੂੰ ਅੱਗੇ ਤੋਰਦੇ ਹਾਂ। ਕੀ ਸਮਝਣਗੇ ਅੱਜ ਜਿਹੜੀ ਬੱਚੀ ਦੇ ਜਨਮ, ਜਿਹੜੇ ਲੋਹੜੀ ਅੱਜ ਪਹਿਲੀ ਮਨਾਈ ਜਾ ਰਹੀ ਹੈ?
ਸਾਨੂੰ ਬਹੁਤ ਖੁਸ਼ੀ ਹੈ ਜੀ। ਆਪਾਂ ਗੁਰੂ ਨਾਨਕ ਦੇਵ ਜੀ ਦਾ ਵੀ ਕਹਿੰਦੇ ਆ ਕਿ ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਤੇ ਜਿਹੜੀ ਕੁੜੀ ਹੈ ਉਹ ਦੋ ਪਰਿਵਾਰਾਂ ਨੂੰ ਜੋੜਦੀ ਹੈ, ਉਹੀ ਦੋ ਪਰਿਵਾਰ ਅੱਗੇ ਲੈ ਕੇ ਜਾਂਦੀ ਹੈ। ਤੇ ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੈ, ਸਾਨੂੰ ਮੁੰਡੇ ਨਾਲੋਂ ਵੀ ਜ਼ਿਆਦਾ ਖੁਸ਼ੀ ਹੈ ਇਸ ਬੇਟੇ ਦੀ। ਹਾਂਜੀ।
ਸੋ ਬਹੁਤ ਖੁਸ਼ੀ ਜਿਹੜੀ ਮਨਾਈ ਜਾ ਰਹੀ ਹੈ ਉਹਨਾਂ ਦੇ ਵੱਲੋਂ ਵੀ ਆਪਣੇ ਗੁਰੂ ਨਾਨਕ ਦੇਵ ਜੀ ਦੇ ਸ਼ਬਦਾਂ ਦੇ ਨਾਲ ਉਹਨਾਂ ਨੇ ਲੜਕੀ ਨੂੰ ਸੰਬੋਧਨ ਕੀਤਾ, ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਹਮੇਸ਼ਾ ਜਿਹੜੀ ਔਰਤ ਨੂੰ ਬੜਾ ਮਾਣ ਦਿੱਤਾ ਉਹਨਾਂ ਨੇ ਗੁਰਬਾਣੀ ਦੇ ਵਿੱਚ ਆਪਣੇ ਸ਼ਬਦ ਅੰਕਿਤ ਕਰਕੇ। ਵੀਰ ਜੀ ਆਏ ਨੇ ਸਪੈਸ਼ਲ ਇੱਥੇ ਚੱਲ ਕੇ ਸਮਾਗਮ ਦਾ ਹਿੱਸਾ ਬਣੇ ਨੇ।
ਵੀਰ ਜੀ, ਕੀ ਕਹੋਗੇ ਅੱਜ ਦੇ ਖੁਸ਼ੀ ਦੇ ਸਮਾਗਮ ਤੇ?
ਬਹੁਤ ਅੱਛਾ ਲੱਗ ਰਿਹਾ ਜੀ। ਦੂਜੀ ਗੱਲ ਹੈ, ਦੇਖੋ, ਸਾਡੀ ਲੜਕੀ ਇਸ ਘਰ ਮਤਲਬ ਵਿਆਹੀ ਹੈ, ਮੇਰੀ ਭਾਂਜੀ, ਤੇ ਸਾਨੂੰ ਇਹੋ ਜਿਹਾ ਪਰਿਵਾਰ ਚੰਗਾ ਮਿਲਣਾ, ਉਹ ਵੀ ਇੱਕ ਭਾਗਾਂ ਵਾਲੀ ਗੱਲ ਹੈ, ਜਿਹੜੇ ਕਿ ਇੱਕ ਧੀ ਦਾ ਮਤਲਬ ਲੋਹੜੀ ਮਨਾ ਰਹੇ ਆ। ਬਸ ਮਤਲਬ ਬਹੁਤ ਸਾਨੂੰ ਖੁਸ਼ੀ ਹੋ ਰਹੀ ਹੈ ਔਰ ਬੜਾ ਅੱਛਾ ਲੱਗ ਰਿਹਾ।
ਕੀ ਕਹੋਗੇ ਜੀ?
ਬਹੁਤ ਵਧੀਆ।
ਬਹੁਤ ਖੁਸ਼ੀ ਦੇ ਸਮਾਗਮ ਦੇ ਵਿੱਚ ਇਕੱਠੇ ਹੋਏ ਹੋ।
ਬਹੁਤ ਵਧੀਆ ਲੱਗ ਰਿਹਾ ਵੀਰ ਜੀ। ਇੱਕ ਤਾਂ ਸਾਨੂੰ ਅਜਿਹਾ ਪਰਿਵਾਰ ਮਿਲਿਆ ਗਾਂਹ ਕੁੜੀਆਂ ਦੀ ਇੱਜ਼ਤ ਕਰਨ ਵਾਲਾ, ਕੁੜੀਆਂ ਨੂੰ ਚੰਗਾ ਸਮਝਣ ਵਾਲਾ ਪਰਿਵਾਰ। ਸਾਨੂੰ ਬਹੁਤ ਖੁਸ਼ੀ ਹੋਈ ਜੀ, ਬਹੁਤ ਖੁਸ਼ੀ ਹੋਈ ਇੱਥੇ ਆ ਕੇ, ਬਹੁਤ ਖੁਸ਼ੀ ਹੋਈ ਸਾਨੂੰ ਲੋਹੜੀ ਮਨਾ ਕੇ। ਧੰਨਵਾਦ।
ਸੋ ਅੱਜ ਦੇ ਇਸ ਖੁਸ਼ੀ ਦੇ ਸਮਾਗਮ ਦੇ ਵਿੱਚ ਜਿੱਥੇ ਲੜਕੀਆਂ ਦਾ ਮਾਣ ਸਤਿਕਾਰ ਬਹਾਲ ਕਰਨ ਲਈ ਪਰਿਵਾਰ ਕੋਸ਼ਿਸ਼ਾਂ ਜਾਰੀ ਕਰ ਰਿਹਾ ਹੈ, ਸੋ ਅਸੀਂ ਵੀ ਅਰਦਾਸ ਬੇਨਤੀ ਕਰਦੇ ਹਾਂ ਕਿ ਸਾਰੇ ਸਮਾਜ ਦੇ ਵਿੱਚ ਅਜਿਹੀ ਸੋਚ ਦੇ ਨਾਲ ਜਿਹੜਾ ਇਸ ਸੋਚ ਦਾ ਪਸਾਰਾ ਹੋ ਸਕੇ ਕਿ ਸਾਰੇ ਹੀ ਪਰਿਵਾਰ ਲੜਕੀਆਂ ਨੂੰ ਇਸ ਪਰਿਵਾਰ ਦੀ ਤਰ੍ਹਾਂ ਇੱਜ਼ਤ ਤੇ ਪਿਆਰ ਦੇਣ।